ਕੌਡੀ, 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 ਕੌਡੀ।
ਦੀਪ ਭਲਵਾਨ ਹੁਣੀ, ਦਮਨ ਹੁਣੀ, ਸ਼ੈਲੀ ਹੁਣੀ, ਕਮਲ ਹੁਣਾਂ ਦਾ ਵੱਡਾ ਯੋਗਦਾਨ, ਬੱਲ ਇਨਕੋਰਪੋਰੇਸ਼ਨ ਦਾ ਵੱਡਾ ਯੋਗਦਾਨ, ਰੂਬੀ ਦੀ ਟੀਮ, ਪਿੰਦੇ ਖਹਿਰੇ ਦੀ ਟੀਮ, ਗੁਰਤੇਜ ਦਿਓਲ, ਕਿੰਦੀ ਹੰਸਰਾ। ਆਹ ਟੱਕਰ ਸਿਰੇ ਦੀ, ਆਹ ਟੱਕਰ ਸਿਰੇ ਦੀ ਹੈ, ਦੋਨੋਂ ਚੋਬਰ ਸਿਰੇ। ਬਤਾਰੇ ਵਾਲਾ ਨੰਬਰ ਜੋੜ ਚੁੱਕਿਆ ਹੈ।
ਆ ਦੂਜੀ ਕੌਡੀ 500 ਡਾਲਰ ਦੀ ਹੈ। ਆ 500 ਡਾਲਰ, ਇਹ ਦੂਜੀ ਕੌਡੀ 500 ਡਾਲਰ ਦੀ ਹੈ। ਇਧਰ ਕਹਿੰਦੇ ਸ਼ੀਲੂ ਮੇਰੇ ਮਿੱਤਰੋ, ਕਬੱਡੀ, ਕਬੱਡੀ, ਕਬੱਡੀ। ਆਓ ਜਦੋਂ ਬੱਜਿਆ ਪੰਜਾਬੀਆਂ ਦਾ ਬੁੱਗਚੂ, ਕਹਿੰਦਾ ਚੱਕ ਦੂੰ ਮੈਂ, ਚੱਕ ਦੂੰ ਮੈਂ, ਚੱਕ ਦੂੰ ਮੈਂ। ਆਓ ਜਦੋਂ ਬੱਜਿਆ ਪੰਜਾਬੀਆਂ ਦਾ ਬੁੱਗਚੂ, ਇਹ ਪੈਰਾਂ ਥੱਲੇ ਇੰਦਰਪਾਲ, ਅੱਜ ਭਾਂਬੜ ਮੱਚੂ। ਓਏ ਅੱਜ ਬਸੰਤੀ ਨਹੀਂ, ਅੱਜ ਗੱਬਰ ਨੱਚੂ, ਅੱਜ ਬਸੰਤੀ ਨਹੀਂ, ਅੱਜ ਗੱਬਰ ਨੱਚੂ। ਇਹ ਕੈਨਬਰਾ ਦੇ ਵਿੱਚ ਮੇਲਾ ਚੱਲਦਾ ਹੈ।
ਸਿਰਾ।
ਬੱਲੇ, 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 ਬੱਲੇ।
ਸਿਰਾ। ਸਿਰਾ। ਸਿਰਾ।
ਕਬੱਡੀ, ਕਬੱਡੀ।
ਅੰਬਿਆ, ਅੰਬਿਆ, ਅੰਬਿਆ।
ਸਵਾਦ ਲੈ ਰਹੇ ਆ, ਇਕੱਠ ਵੀ ਬਹੁਤ ਵੱਡਾ ਹੈ। ਆ ਕਹਿੰਦੇ ਇਸ ਵੇਲੇ ਅੰਬਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਅੱਜ ਰੈਫਰੀ ਵੀ ਚੋਟੀ ਦੇ ਲੱਗੇ ਹੋਏ ਆ। ਧੀਰਾ ਬਾਈ ਕਹਿੰਦਾ ਵੀ ਤੀਰਥ ਅਟਵਾਲ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹੋ। ਸ਼ੀਲੂ ਮੂਹਰੇ ਹੋ ਗਿਆ। ਮੈਚ ਕਾਹਦਾ ਕੈਨਬਰਾ ਵਾਲਿਓ।
ਆਓ ਪਾਲ ਨੇ ਕਮਾਲ ਕਰ ਦਿੱਤੀ ਹੈ। ਚੌਧਰੀ ਕਹਿੰਦੇ ਵੀ ਤੀਰਥ ਅਟਵਾਲ ਦਾ ਬਹੁਤ ਵੱਡਾ ਧੰਨਵਾਦ ਹੈ, ਤੀਰਥ ਤੇ ਤਾਰੀ ਦਾ। ਸੁਲਤਾਨ ਆ ਗਿਆ ਹੈ, ਇੱਕ ਸੀਹਾਂ ਦੌਦ ਵਾਲਾ ਸੁਲਤਾਨ। ਆ ਟੱਕਰ, ਆ ਟੱਕਰ ਸਿਰੇ ਦੀ, ਆ ਟੱਕਰ ਸਿਰੇ ਦੀ, ਆ ਟੱਕਰ ਸਿਰੇ ਦੀ। ਸੁਲਤਾਨ ਤੇ ਸ਼ੀਲੂ ਮੇਰੇ ਵੀਰਿਓ। ਪੁਆਇੰਟ ਧਾਵੀ ਦਾ ਹੈ, ਪੁਆਇੰਟ ਧਾਵੀ ਦਾ। ਸ਼ੀਲੂ, ਆਓ ਕੈਨਬਰਾ ਵਾਲੇ ਕਹਿੰਦੇ ਨਜ਼ਾਰਾ ਹੀ ਆ ਜਾਣਾ, ਨਜ਼ਾਰਾ। ਹੁਣ ਸਵਾਦ ਅੰਬਾ ਤੇ ਸ਼ੀਲੂ, ਅੰਬਾ ਤੇ ਸ਼ੀਲੂ ਟੱਕਰ ਪੱਟੀ, ਜਿਹਦਾ ਕੋਈ ਮੁੱਲ ਨਹੀਂ, ਜਿਹਦਾ ਕੋਈ ਤੋੜ ਨਹੀਂ। ਆਓ ਅੰਬਾ ਪੁਆਇੰਟ ਦਾ ਵਾਧਾ ਆਪਣੀ ਟੀਮ ਲਈ ਕਰ ਗਿਆ ਹੈ। ਆਓ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।